ਪੰਜਾਬ 'ਚ ਕਈ ਲੋਕ ਕਹਿੰਦੇ ਨੇ ਕਿ ਕ੍ਰਿਸਮਸ ਤੇ ਈਸਾਈਆਂ ਨੂੰ ਪਰੇਡ ਨਹੀਂ ਕੱਢਣੀ ਚਾਹੀਦੀ, ਸੈਲੀਬ੍ਰੇਸ਼ਨ ਨਹੀਂ ਕਰਨੀ ਚਾਹੀਦੀ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਣ ਦੇ ਨੇ ਤੇ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਹੜੇ ਪਖੰਡਵਾਦ 'ਚੋਂ ਗੁਰੂ ਸਾਹਿਬ ਨੇ ਸਾਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਘੁੰਮ ਘੁੰਮ ਕੇ ਅਸੀਂ ਫਿਰ ਉਹ 'ਚ ਹੀ ਵੜਨ ਦੇ ਹਾਂ। ਜਿੰਨੇ ਸਿੱਖ ਕੌਮ 'ਚ ਸ਼ਹੀਦ ਨੇ, ਕਿ ਇੱਕ ਵੀ ਮਹੀਨਾ ਹੈ ਜਿਹਦੇ ਵਿੱਚ ਸਿੱਖਾਂ ਨੇ ਸ਼ਹੀਦੀ ਨਾ ਦਿੱਤੀ ਹੋਵੇ? ਫਿਰ ਉਹ ਕਿਹੜੇ ਮਹੀਨੇ 'ਚ ਕੋਈ ਸੈਲੀਬ੍ਰੇਟ ਕਰੇ, ਕਿਹੜੇ ਮਹੀਨੇ 'ਚ ਕੋਈ ਪਰੇਡ ਕੱਢੇ ਜਾਂ ਕਿਹੜੇ ਮਹੀਨੇ 'ਚ ਕੋਈ ਵਿਆਹ ਕਰੇ? ਜਾਂ ਫਿਰ ਅਸੀਂ ਇੱਕ ਦੀ ਸ਼ਹੀਦੀ ਨੂੰ ਦੂਸਰੇ ਦੀ ਸ਼ਹੀਦੀ ਤੋਂ ਉੱਤੇ ਰੱਖਦੇ ਹਾਂ। ਜਦੋਂ ਗੁਰੂ ਸਾਹਿਬ ਨੇ ਨਹੀਂ ਵਿਤਕਰਾ ਕੀਤਾ ਆਪਣੇ ਸਾਹਿਬਜ਼ਾਦਿਆਂ ਤੇ ਬਾਕੀ ਸਿੰਘਾਂ 'ਚ, ਫਿਰ ਅਸੀਂ ਕੌਣ ਹੁੰਦੇ ਹਾਂ ਕਰਨ ਵਾਲੇ? ਫਿਰ ਗੱਲ ਆ ਜਾਂਦੀ ਹੈ ਕਿ ਇਹਨਾਂ ਨੇ ਜੀ ਸਿੱਖ ਕੌਮ ਛੱਡ ਕੇ ਈਸਾਈ ਧਰਮ ਨੂੰ ਅਪਣਾ ਰਹੇ। ਨਾਲੇ ਜਦੋਂ ਗੁਰੂ ਸਾਹਿਬ ਨੂੰ ਚਾਲੀ ਸਿੰਘਾਂ ਨੇ ਲਿਖ ਕੇ ਲਿਖ ਦੇਤਾ ਸੀ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਗੁਰੂ ਸਾਹਿਬ ਨੇ ਉਹਨਾਂ ਨੂੰ ਜਾਣ ਦਿੱਤਾ। ਗੱਲ ਸਾਰੀ ਇਹ ਹੈ ਕਿ ਸਿੱਖ ਧਰਮ 'ਚ ਕੋਈ ਆਉਣਾ ਚਾਹੇ ਉਹ ਆਪਣੀ ਮਰਜ਼ੀ ਨਾਲ ਆ ਸਕਦਾ, ਕੋਈ ਜਾਣਾ ਚਾਹੇ ਉਹ ਆਪਣੀ ਮਰਜ਼ੀ ਨਾਲ ਜਾ ਸਕਦਾ। ਸ਼ਹੀਦੀਆਂ ਹੋਈਆਂ ਉਹ ਸਨ ਜ਼ਬਰ ਦੇ ਖਿਲਾਫ ਕਿ ਕੋਈ ਜ਼ਬਰਦਸਤੀ ਨਾ ਕਰੇ, ਤੇ ਅਸੀਂ ਸ਼ਹੀਦੀ ਦੇ ਨਾਮ ਤੇ ਜ਼ਬਰਦਸਤੀ ਕਰਦੇ ਹਾਂ। ਜਦੋਂ ਇੱਕ ਹਿੰਦੂ ਮੈਜੋਰਟੀ ਮੁਸਲਿਮ ਮੈਜੋਰਟੀ ਦੇ ਵਿੱਚ ਭਗਤ ਨਾਮਦੇਵ ਜੀ ਇਹ ਗੱਲ ਕਹਿ ਦਿੰਦੇ ਆ ਕਿ ਹਿੰਦੂ ਅੰਨ੍ਹਾ ਤੁਰਕੂ ਕਾਣਾ, ਫਿਰ ਜਿਨ੍ਹਾਂ ਲੋਕਾਂ ਨੇ ਭਗਤ ਨਾਮਦੇਵ ਜੀ ਨੂੰ ਤਸੀਹੇ ਦਿੱਤੇ, ਕਿ ਉਹ ਠੀਕ ਸੀ ਫਿਰ? ਕਿਉਂਕਿ ਉਦੋਂ ਤੇ ਧਰਤੀ ਉਹਨਾਂ ਦੀ ਸੀ, ਉਦੋਂ ਤੇ ਸਿੱਖਾਂ ਦੀ ਧਰਤੀ ਨਹੀਂ ਸੀ, ਗੁਰੂਆਂ ਦੀ ਧਰਤੀ ਨਹੀਂ ਸੀ ਉਦੋਂ। ਸਾਨੂੰ ਸਾਡਾ ਧਰਮ ਟੋਲਰੈਂਸ ਸਿਖਾਉਂਦਾ, ਸਾਨੂੰ ਸਾਡਾ ਧਰਮ ਰਿਸਪੈਕਟ ਸਿਖਾਉਂਦਾ। ਕਿ ਫਿਰ ਆਪਾਂ ਉਦੋਂ ਕਿਉਂ ਰੌਲਾ ਪਾਉਂਦੇ ਹਾਂ ਜਦੋਂ ਨਿਊਜ਼ੀਲੈਂਡ ਦੇ ਵਿੱਚ ਸਾਡੇ ਨਗਰ ਕੀਰਤਨ ਦੇ ਖਿਲਾਫ ਆ ਕੇ ਲੋਕੀ ਧਰਨਾ ਲਾ ਦਿੰਦੇ ਨੇ? ਉਹ ਕਿਉਂ ਤੁਹਾਨੂੰ ਐਕਸੈਪਟ ਕਰਨ? ਉਹ ਤੇ ਆਪਣੀ ਧਰਤੀ ਨਹੀਂ ਨਾ, ਗੁਰੂਆਂ ਪੀਰਾਂ ਦੀ ਧਰਤੀ ਹੈ, ਫਿਰ ਉਹ ਕਿਉਂ ਐਕਸੈਪਟ ਕਰਨ ਸਾਨੂੰ, ਸਾਡੇ ਕਲਚਰ? ਜੇ ਅਸੀਂ ਐਕਸੈਪਟੈਂਸ ਚਾਹੁੰਦੇ ਹਾਂ, ਸਾਨੂੰ ਐਕਸੈਪਟੈਂਸ ਕਰਨੀ ਵੀ ਪੈਣੀ ਹੈ। ਇੱਕੋ ਤੱਕੜੀ ਨਾਲ ਸਾਰਿਆਂ ਨੂੰ ਤੋਲਿਆ ਕਰੋ ਫਿਰ ਜੇ ਤੋਲਦੇ ਹੋ। Be sensible.
Hallelujah. ਤੁਸੀਂ ਸਭ ਨੇ ਸੁਣਿਆ ਕਿ ਇਸ ਸਿੱਖ ਭਰਾ ਦੇ ਵੱਲੋਂ ਬਹੁਤ ਹੀ ਵਧੀਆ ਮੈਸੇਜ ਸਭ ਲੋਕਾਂ ਨੂੰ ਦਿੱਤਾ ਗਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ ਹਜੇ ਤੱਕ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਦਬਾ ਸਕਦੇ ਹੋ। God bless you.